Gopilongia ਤੋਂ ਗਾਲਾਂ ਪਵਾਤੀਆਂ ਅੱਜ ਮੈਨੂੰ ਮੇਰੀ ਸਹੇਲੀ ਨੇ। ਗਾਲਾਂ ਕਿਉਂ ਪਈਆਂ ਮੈਨੂੰ, ਇਹ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਹੀ ਜਾਣਾ ਆ। ਪਹਿਲਾਂ ਮੈਂ ਤਿਆਰ ਹੋ ਲਵਾਂ ਜਲਦੀ ਜਲਦੀ, ਟਾਈਮ ਬਹੁਤ ਜ਼ਿਆਦਾ ਹੋ ਗਿਆ, 12:30 ਹੋ ਗਏ। ਤੇ ਇੱਧਰ ਅੱਜ ਮੰਨਤ ਨੇ ਸਕੂਲ ਦੀ ਛੁੱਟੀ ਕੀਤੀ ਹੋਈ ਸੀ, ਕਹਿੰਦੀ ਮੈਂ ਨਹੀਂ ਅੱਜ ਸਕੂਲ ਜਾਣਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸਫਾਈ ਕਰਾਈ ਘਰ ਦੀ ਤੇ ਉਸ ਤੋਂ ਬਾਅਦ ਮੈਂ ਆ ਗਈ ਆਪਣੀ ਸਹੇਲੀ ਦੇ ਘਰ, ਜਿਹਨੇ ਮੈਨੂੰ ਗਈ ਨੂੰ ਬੋਲਿਆ, ਕਹਿੰਦੀ ਪਹਿਲਾਂ ਤੇਲ ਚਵਾਈਏ ਫੇਰ ਹੀ ਤੈਨੂੰ ਅੰਦਰ ਵਾੜਦੇ ਆ, ਰੁਕ ਜਾ, ਤੇਰੇ ਕੋਲ ਟਾਈਮ ਨਹੀਂ ਹੈਗਾ ਸਾਡੇ ਘਰ ਆਉਣ ਦਾ। ਕੱਲ੍ਹ ਦਾ ਕਹਿੰਦੀ ਤੈਨੂੰ ਬੁਲਾਇਆ ਹੋਇਆ ਆ, ਤੂੰ ਅੱਜ ਪਹੁੰਚੀ, ਅੱਜ ਵੀ ਅੱਧਾ ਦਿਨ ਲੰਘ ਗਿਆ। ਤੇ ਕਹਿੰਦੀ ਚੱਲ ਜਲਦੀ ਚਾਹ ਪੀ ਲੈ ਤੇ ਫਿਰ ਅਸੀਂ ਚੱਲਦੇ ਆਂ ਸਕੂਲ। ਤੇ ਅਸੀਂ ਪਹੁੰਚ ਗਏ ਆਪਣੇ ਪਿੰਡ ਦੇ ਸਕੂਲ। ਤੇ ਪਹਿਲਾਂ ਤਾਂ ਜਾ ਕੇ ਸਾਰੇ ਬੱਚਿਆਂ ਨੂੰ ਹੈਲੋ ਹਾਏ ਬੋਲੀ, ਬੱਚਿਆਂ ਨੂੰ ਤਾਂ ਉਦਾਂ ਹੀ ਚਾਅ ਬਹੁਤ ਸੀਗਾ ਕੈਮਰੇ 'ਚ ਆਉਣ ਦਾ। ਤੇ ਸਾਰੇ ਬੱਚੇ ਖੋ ਖੋ ਖੇਡਣ ਡਏ ਸੀ। ਮੈਂ ਕਿਹਾ ਚਲੋ ਬੱਚਿਓ, ਜਲਦੀ ਜਲਦੀ ਪਹਿਲਾਂ ਸਾਰੇ ਕਲਾਸਰੂਮ ਦੇ ਵਿੱਚ ਆ ਜਾਓ ਆਪਣੀ, ਤੁਹਾਡੇ ਲਈ ਅਸੀਂ ਖਾਣ ਨੂੰ ਲੈ ਕੇ ਆਏ ਹਾਂ ਚੀਜ਼ੀ। ਬਸ ਇਹ ਬਚਪਨ ਆ ਜਿਹੜਾ ਸਾਡਾ ਗਵਾਚ ਗਿਆ ਆ, ਪਿੱਛੇ ਰਹਿ ਗਿਆ, ਜਿਹਨੂੰ ਅਸੀਂ ਬਹੁਤ ਮਿਸ ਕਰਦੇ ਆ। ਸਕੂਲੇ ਜਦੋਂ ਅਸੀਂ ਵੀ ਜਾਂਦੇ ਹੁੰਦੇ ਸੀ, ਕਿਆ ਬਾਤ ਸੀਗੀ ਉਦੋਂ, ਕੋਈ ਟੈਨਸ਼ਨ ਨਹੀਂ ਹੁੰਦੀ ਸੀ, ਟੈਨਸ਼ਨ ਫ੍ਰੀ ਬਿਲਕੁਲ। ਤੇ ਇੱਧਰ ਮੈਂ ਕਿਹਾ ਲਿਆਓ ਮੈਨੂੰ ਬਲੈਕ ਬੋਰਡ ਤੇ ਊੜਾ ਐੜਾ ਲਿਖ ਕੇ ਦੇਖਾਂ, ਬੜਾ ਟਾਈਮ ਹੋ ਗਿਆ ਬਲੈਕ ਬੋਰਡ ਤੇ ਲਿਖੇ। ਤੇ ਫਿਰ ਅਸੀਂ ਆ ਗਏ ਸਕੂਲ ਤੋਂ ਘਰ ਤੇ ਇੱਥੇ ਆ ਕੇ ਮੈਨੂੰ ਗਾਲਾਂ ਪਈਆਂ। ਗਾਲਾਂ ਕਿਉਂ ਪਈਆਂ? ਹਸਬੈਂਡ ਦੀ ਕਾਲ ਆ ਗਈ ਸੀਗੀ ਤੇ ਮੈਂ ਸੀਗੀ ਆਪਣੀ ਫਰੈਂਡ ਦੇ ਰੂਮ ਦੇ ਵਿੱਚ ਹੀ, ਤੇ ਮੇਰਾ ਫੋਨ ਫੜ ਕੇ ਕਹਿੰਦੀ ਮੇਰੀ ਗੱਲ ਕਰਾ ਤੂੰ ਇੱਧਰ ਪਹਿਲਾਂ ਆਪਣੇ ਘਰ ਵਾਲੇ ਨਾਲ, ਆਪਣੀ ਗੱਲ ਬਾਅਦ ਦੇ ਵਿੱਚ ਕਰੀਂ। ਤੇ ਇਹਨੇ ਮੇਰੀ ਸ਼ਿਕਾਇਤ ਲਾਈ, ਕਹਿੰਦੀ ਇਸ ਨੂੰ ਅਸੀਂ 2 ਦਿਨ ਹੋ ਗਏ ਬੁਲਾਉਂਦੇ ਪਏ ਆ ਵੀ ਘਰ ਦੇ ਵਿੱਚ ਪ੍ਰੋਗਰਾਮ ਆ, ਆ ਜਾ, ਆ ਜਾ, ਇਹ ਕਹਿੰਦੀ ਸਾਡੇ ਘਰ ਨਹੀਂ ਵੜੀ, ਵੀ ਕਹੀਂ ਕੋਈ ਕੰਮ ਨਾ ਕਰਾਉਣਾ ਪੈ ਜੇ। ਤੇ ਫਿਰ ਮੇਰੀ 2 ਮਿੰਟ ਕਲਾਸ ਲੱਗੀ, ਕਹਿੰਦੇ ਇਹ ਗੱਲ ਤਾਂ ਗਲਤ ਹੈ, ਜੇ ਤੇਰੀ ਸਹੇਲੀਆਂ ਸਭ ਤੋਂ ਪਹਿਲਾਂ ਆਉਂਦੀਆਂ, ਤੇਰੇ ਘਰ ਕੋਈ ਪ੍ਰੋਗਰਾਮ ਹੁੰਦਾ ਤੇ ਤੈਨੂੰ ਵੀ ਜਾਣਾ ਚਾਹੀਦਾ। ਹਸਬੈਂਡ ਦੀਆਂ ਗੱਲਾਂ ਸੁਣਨ ਤੋਂ ਬਾਅਦ ਮੈਂ ਆ ਗਈ ਦੀਦੀ ਦੇ ਨਾਲ ਹਰਿਆਣੇ ਨੂੰ, ਥੋੜਾ ਸਮਾਨ ਖਰੀਦਣਾ ਸੀ ਬਰਥਡੇ ਦਾ, ਤੇ ਕੁਝ ਸਮਾਨ ਹੁਸ਼ਿਆਰਪੁਰ ਤੋਂ ਹੀ ਲੈ ਆਂਦਾ ਸੀਗਾ। ਤੇ ਸਾਡੇ ਆਂਦੇ ਨੂੰ ਮੇਰੀ ਫਰੈਂਡ ਸਜਾਵਟ ਕਰਨ ਲੱਗੀ ਸੀਗੀ ਜਿੱਥੇ ਬਰਥਡੇ ਕੇਕ ਕੱਟਣਾ। ਤੇ ਅੱਜ ਆਏਗਾ ਮਨ ਦਾ ਬਰਥਡੇ, ਜਿਹਨੇ ਗ੍ਰੀਨ ਸੈੱਟ ਪਾਇਆ, ਜੋ ਪਹਿਲੇ ਵਾਰ ਇੰਡੀਆ ਆਇਆ, ਇਸ ਕਰਕੇ ਇਹਦਾ ਬਰਥਡੇ ਅੱਜ ਸੈਲੀਬ੍ਰੇਟ ਕਰਨਾ। ਤੇ ਸ਼ਾਮ ਦੀ ਪਾਰਟੀ ਦੀ ਤਿਆਰੀ ਹੋ ਗਈ ਸੀ ਤੇ ਮੰਨਤ ਕਹਿੰਦੀ ਮੰਮਾ ਮੈਨੂੰ ਤਾਂ ਪੰਜਾਬੀ ਲੁੱਕ 'ਚ ਤਿਆਰ ਕਰੋ। ਤੇ ਇੱਧਰ ਮੈਂ ਮੰਨਤ ਨੂੰ ਕਰਤਾ ਤਿਆਰ, ਉਹਦੀ ਫਰੈਂਡ ਵੀ ਆ ਗਈ ਤੇ ਮੈਂ ਵੀ ਤਿਆਰ ਹੋ ਗਈ। ਬਾਕੀ ਸਾਰੇ ਤਿਆਰ ਹੋ ਕੇ ਪ੍ਰੋਗਰਾਮ ਤੇ ਚਲ ਗਏ ਸੀਗੇ, ਸਿਰਫ ਮੈਂ ਹੀ ਆ ਜਿਹੜੀ ਸਭ ਤੋਂ ਲੇਟ ਹੋ ਜਾਂਦੀ ਆ। ਤੇ ਇੱਥੇ ਜਦੋਂ ਮੈਂ ਆਈ, ਮੇਰੀ ਫਰੈਂਡ ਦਾ ਫੇਰ ਮੂੰਹ ਤੇ 12 ਵੱਜੇ ਹੋਏ ਸੀਗੇ, ਕਿਉਂਕਿ ਉਹ ਮੈਨੂੰ ਫੋਨ ਤੇ ਫੋਨ ਕਰੀ ਜਾਂਦੀ ਸੀ। ਮੇਰੇ ਪਹੁੰਚੇ ਤੋਂ ਮੈਨੂੰ ਕਿਹਾ ਕੋਈ ਨਾ ਤੂੰ ਯਾਦ ਰੱਖੀਂ, ਟਾਈਮ ਆ ਲੈਣ ਦੇ। ਅੱਛਾ, ਮੈਨੂੰ ਕੁੜੀਆਂ ਕਮੈਂਟ ਕਰਕੇ ਦੱਸਣ ਵੀ ਕਿਹੜੀ ਕਿਹੜੀ ਕੁੜੀਆਂ ਇਦਾਂ ਕਰਦੀਆਂ ਆ ਵਿਆਹ ਤੋਂ ਬਾਅਦ ਵੀ, ਜਾਂ ਜਿਨ੍ਹਾਂ ਦੇ ਵਿਆਹ ਨਹੀਂ ਹੋਏ ਹੈਗੇ, ਵੀ ਆਪਣੀ ਇੱਕ ਦੂਸਰੇ ਫਰੈਂਡ ਦੇ ਘਰ ਚਲ ਜਾਂਦੇ ਹੁੰਦੇ ਹੈਲਪ ਕਰਾਉਣ ਲਈ, ਕੋਈ ਫੰਕਸ਼ਨ ਹੁੰਦਾ, ਕੋਈ ਪ੍ਰੋਗਰਾਮ ਹੁੰਦਾ। ਕਿਉਂਕਿ ਮੈਂ ਤਾਂ ਹੁਣ ਵੀ ਅਸੀਂ ਇੱਕ ਦੂਜੇ ਦੇ ਘਰ ਜਾਈਦਾ। ਤੇ ਇਹ ਨੇ ਮੇਰੀ ਸਹੇਲੀ ਦੀ ਮੰਮਾ। ਕੇਕ ਕੱਟਣ ਤੋਂ ਬਾਅਦ ਹੋ ਗਿਆ ਇੱਧਰ ਡੀਜੇ ਸਟਾਰਟ। ਮੈਂ ਕਿਹਾ ਡੀਜੇ ਤੇ ਤਾਂ ਬਾਅਦ ਚ ਭੰਗੜਾ ਪਾਣਾ ਆ, ਪਹਿਲਾਂ ਥੋੜੀ ਪੇਟ ਪੂਜਾ ਕਰ ਲਈਏ ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਆ। ਹੁਣ ਇਹਦੇ ਚਿਹਰੇ ਤੇ ਥੋੜੀ ਜਿਹੀ ਖੁਸ਼ੀ ਆ। ਸਭ ਤੋਂ ਜ਼ਿਆਦਾ ਕੋਈ ਵੀ ਫੰਕਸ਼ਨ ਹੋਵੇ ਘਰ ਦੇ ਵਿੱਚ, ਬੱਚਿਆਂ ਨੂੰ ਜ਼ਿਆਦਾ ਚਾਅ ਹੁੰਦਾ ਆ, ਉਹਨਾਂ ਨੇ ਨੱਚਣਾ, ਖੁਰਦੂ ਪਾਣਾ, ਟੱਪਣਾ, ਮੌਜ ਮਸਤੀ ਕਰਨੀ। ਪਰ ਆਪਾਂ ਵੀ ਕਿਸੇ ਤੋਂ ਘੱਟ ਨਹੀਂ ਹੈਗੇ ਵੈਸੇ, ਅਸੀਂ ਵੀ ਆਪਣੀ ਲਾਈਫ 'ਚ ਫੁੱਲ ਮਸਤੀ ਕਰੀਦੀ ਆ। ਸਾਡੀ ਸਹੇਲੀਆਂ ਦਾ ਟੋਲਾ, ਅਸੀਂ ਵੀ ਲੱਗੇ ਝੱਲ ਖੰਡਾਣ ਡੀਜੇ ਤੇ, ਸ਼ਰਮ ਸ਼ੁਰਮ ਨਹੀਂ ਕਰੀਦੀ ਅਸੀਂ ਕਿਸੇ ਦੀ ਵੀ। ਤੇ ਫਿਰ ਉਸ ਤੋਂ ਬਾਅਦ ਬੱਚਿਆਂ ਨੇ ਚਲਾਏ ਪਟਾਕੇ ਕੋਠੇ ਤੇ। ਇੱਧਰ ਤੁਸੀਂ ਖੁਸ਼ੀ ਦਾ ਡਾਂਸ ਚੈੱਕ ਕਰੋ, ਕਹਿੰਦੀ ਚਾਚੀ ਮੈਂ ਤੁਹਾਨੂੰ ਡਾਂਸ ਕਰਕੇ ਦਿਖਾਨੀ। ਤੇ ਇੱਧਰ ਬੱਚਿਆਂ ਦੀ ਮਸਤੀ ਆ ਜੋ ਕਦੇ ਨਹੀਂ ਖਤਮ ਹੁੰਦੀ, ਨਾਲ ਹੀ ਮੇਰੇ ਮੈਨੂੰ ਵੀ ਆਪਣੇ ਨਾਲ ਹੀ ਵਾੜ ਲੈਂਦੇ ਇਹ। ਲੋਕੀ ਵੀ ਕੀ ਕਹਿੰਦੇ ਹੋਣੇ, ਮੈਨੂੰ ਲੱਗਦਾ ਇਹ ਵੀ ਨਿਆਣੀ ਆ, ਨਿਆਣਿਆਂ ਦੇ ਵਿੱਚ ਹੀ ਵੜੀ ਰਹਿੰਦੀ ਆ। ਨਿਆਣਿਆਂ ਦੇ ਨਾਗਿਨ ਡਾਂਸ ਤੋਂ ਬਾਅਦ ਹੁਣ ਅੰਕਲ ਆਂਟੀ ਦਾ ਤੁਸੀਂ ਭੰਗੜਾ ਦੇਖੋ। ਮੈਂ ਗਾਣਾ ਲਵਾ ਕੇ ਆਈ ਸੀਗੀ, ਬਾਬੇ ਭੰਗੜਾ ਪਾਉਂਦੇ ਨੇ। ਤੇ ਰਾਤ ਜ਼ਿਆਦਾ ਹੋ ਗਈ, ਮੈਂ ਕਿਹਾ ਚਲੋ ਵੀ ਚਲੋ ਡੀਜੇ ਬੰਦ ਕਰ ਦਿਓ, ਹੁਣ 12 ਵੱਜ ਗਏ ਰਾਤ ਦੇ, ਕਿਉਂਕਿ ਹੁਣ ਅਸੀਂ ਸਮਾਨ ਵੀ ਸਮੇਟਣਾ, ਇਹਦੇ ਨਾਲ ਵੀਡੀਓ ਵੀ ਹੁੰਦੀ ਇੱਥੇ ਖਤਮ। Bye bye.